ਤਾਂ ਇਸ ਵੇਲੇ ਦੀ ਵੱਡੀ ਖਬਰ ਮੋਗਾ ਦੇ ਪਿੰਡ ਜੋਗੀਵਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਅਕਾਲੀ ਦਲ ਨੂੰ ਬੇਹੱਦ ਵੱਡਾ ਝਟਕਾ ਲੱਗਿਆ ਹੈ। ਤੁਹਾਨੂੰ ਦੱਸ ਦਈਏ ਕਿ ਅਕਾਲੀ ਦਲ ਦੇ ਦੋ ਸੌ ਪਰਿਵਾਰ ਅਕਾਲੀ ਦਲ ਪਾਰਟੀ ਦੇ ਵਿੱਚ ਜੋ ਸ਼ਾਮਲ ਸਨ, ਉਹਨਾਂ ਨੇ ਆਪ ਦਾ ਪੱਲਾ ਫੜ ਲਿਆ। ਆਮ ਆਦਮੀ ਪਾਰਟੀ ਦੇ ਐਮਐਲਏ ਅਮਨਦੀਪ ਕੌਰ ਅਰੋੜਾ ਦੇ ਵੱਲੋਂ ਉਹਨਾਂ ਪਰਿਵਾਰਾਂ ਦਾ ਸਵਾਗਤ ਕੀਤਾ ਗਿਆ ਹੈ। ਸਰਪੰਚੀ ਚੋਣਾਂ ਤੋਂ ਪਹਿਲਾਂ ਮਜ਼ਬੂਤ ਹੋਈ ਹੈ ਆਮ ਆਦਮੀ ਪਾਰਟੀ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਸਿਆਸਤ ਗਰਮਾ ਗਈ ਹੈ। ਲਗਾਤਾਰ ਅਕਾਲੀ ਦਲ ਨੂੰ ਵੱਡੇ ਝਟਕੇ ਲੱਗ ਰਹੇ ਨੇ, ਕਦੇ ਕਾਂਗਰਸ ਨੂੰ ਝਟਕੇ ਲੱਗ ਰਹੇ ਨੇ। ਆਮ ਆਦਮੀ ਪਾਰਟੀ ਆਏ ਦਿਨ ਮਜ਼ਬੂਤ ਹੁੰਦੀ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਵਿੱਚ ਆਉਣ ਵਾਲੇ ਦਿਨਾਂ ਅੰਦਰ ਪੰਚਾਇਤੀ ਚੋਣਾਂ ਨੇ ਅਤੇ ਐਲਾਨ ਵੀ ਹੋ ਚੁੱਕਾ ਹੈ। ਤਾਂ ਮੌਕੇ ਤੇ ਐਮਐਲਏ ਅਮਨਦੀਪ ਕੌਰ ਅਰੋੜਾ ਮੌਜੂਦ ਸਨ, ਜਿਨ੍ਹਾਂ ਦੇ ਵੱਲੋਂ ਦੋ ਸੌ ਪਰਿਵਾਰਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ ਗਿਆ ਹੈ। ਕੀ ਕਹਿਣਾ ਹੈ ਅਮਨਦੀਪ ਕੌਰ ਅਰੋੜਾ ਦਾ, ਆਓ ਜਾਣਦੇ ਹਾਂ।
ਮੈਮ, ਅੱਜ ਜੋਗੇ ਵਾਲੇ ਪਿੰਡ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੜੀ ਖੁਸ਼ੀ ਵਾਲਾ ਦਿਨ ਹੈ ਕਿ ਪਿੰਡ ਜੋਗੇਵਾਲ ਤੋਂ ਸਾਡੇ ਅ, ਸਰਪੰਚ ਸਾਹਿਬ ਸਰਦਾਰ ਨਿਰਮਲ ਸਿੰਘ ਜੀ, ਅ, ਸਾਰੇ ਸਾਬਕਾ ਪੰਚਾਇਤ ਔਰ ਮੌਜੂਦਾ ਪੰਚਾਇਤ, ਅੱਜ ਅ, ਪ੍ਰੇਮਚੰਦ ਅ, ਚੱਕੀਆਂ ਜੀ ਸਾਡੇ ਜ਼ਿਲ੍ਹਾ ਸ਼ਹਿਰੀ ਪ੍ਰਧਾਨ, ਸਾਡੇ ਵਲੰਟੀਅਰ ਦਿਲਬਾਗ ਜੀ, ਸਾਡੇ ਦੀਪ ਦਾਰਾਪੁਰ ਜੀ, ਸਾਡੇ ਐਮਸੀ ਸਾਹਿਬਾਨਾਂ ਦੀ, ਸਾਰੇ ਵਲੰਟੀਅਰ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਅਕਾਲੀ ਦਲ ਨੂੰ ਅਲਵਿਦਾ ਆਖ ਕੇ ਅੱਜ ਸਾਡੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਿਲ ਹੋਏ ਹੈ। ਸਾਡਾ ਪਰਿਵਾਰ ਅੱਜ ਪਿੰਡ ਜੋਗੇਵਾਲ ਵਿਖੇ, ਅ, ਸਿਰਫ ਜੋਗੇਵਾਲ 'ਚ ਹੀ ਨਹੀਂ ਕਹੂੰਗੀ, ਪੂਰੇ ਪਿੰਡਾਂ ਦੇ ਵਿੱਚ ਮਜ਼ਬੂਤੀ ਮਿਲੀ ਹੈ, ਕਿਉਂਕਿ ਬਾਈ ਜੀ ਕੋਲ ਤਕਰੀਬਨ ਵੀਹ ਸਾਲ ਦਾ ਪੋਲੀਟੀਕਲ ਤਜਰਬਾ ਹੈ ਔਰ ਬਹੁਤ ਪਰਿਵਾਰ ਦੀ ਅੱਛੀ ਜਿਹੜੀ ਛਾਪ ਹੈ ਇਸ ਹਲਕੇ ਦੇ ਵਿੱਚ। ਉਹਨਾਂ ਦੇ ਨਾਲ ਸਾਡੇ ਆਲੇ ਦੁਆਲੇ ਹੋਰ ਪਿੰਡਾਂ ਨੂੰ ਵੀ ਜਿਹੜੀ ਮਜ਼ਬੂਤੀ ਮਿਲੇਗੀ, ਬਲ ਮਿਲੇਗਾ। ਸੋ ਮੈਂ ਸਾਰੇ ਆਪਣੇ ਭਰਾਵਾਂ ਦਾ, ਆਪਣੀ ਭੈਣਾਂ ਦਾ, ਅ, ਉਹਨਾਂ ਦੇ ਮਦਰ, ਸਰਪੰਚ ਸਾਹਿਬ, ਉਹਨਾਂ ਦੇ ਧਰਮ ਪਤਨੀ, ਸਾਰੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ ਔਰ ਸਾਰੇ ਵਲੰਟੀਅਰ ਸਾਹਿਬਾਨਾਂ ਦਾ, ਮੇਰੇ ਸਾਰੇ ਪਿੰਡਾਂ ਤੋਂ ਅੱਜ ਡਗਰੂ ਤੋਂ, ਅ, ਬਘੇਲੇ ਵਾਲੇ ਤੋਂ ਸਾਰੇ ਇੱਥੇ ਮੌਜੂਦ ਨੇ, ਦਾਰਾਪੁਰ ਤੋਂ, ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦ। ਸਾਡੇ ਮੋਗੇ ਸ਼ਹਿਰ ਤੋਂ ਐਮਸੀ ਸਾਹਿਬਾਨ ਪ੍ਰੇਮਚੰਦ ਜੀ, ਇਹਨਾਂ ਦਾ ਵੀ ਧੰਨਵਾਦ। ਇਹਨਾਂ ਦੇ ਕਰਕੇ ਜੋ ਅੱਜ ਸਾਡੇ ਪਰਿਵਾਰ ਦੇ ਵਿੱਚ ਇਹ ਵਾਧਾ ਹੋਇਆ, ਸੋ ਅ, ਬਹੁਤ ਬਲ ਮਿਲੇਗਾ ਔਰ ਮੈਂ ਪੂਰੀ ਅ, ਉਮੀਦ ਕਰਦੀ ਹਾਂ ਕਿ ਇਸ ਤਰ੍ਹਾਂ ਦੀ ਐਨਰਜੈਟਿਕ ਟੀਮ ਦੇ ਨਾਲ ਇਸ ਪਿੰਡ ਦੇ ਵਿੱਚ ਕੀ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਵੀ ਜਿਹੜਾ ਡਿਵੈਲਪਮੈਂਟ ਦੇ ਕੰਮ ਜਿਹੜੇ ਹੈਗੇ ਆ, ਬੜੀ ਜ਼ੋਰਾਂ ਸ਼ੋਰਾਂ ਦੇ ਨਾਲ ਹੋਣਗੇ ਔਰ ਅ, ਸਭ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਤੇ ਜੀ ਆਇਆਂ ਨੂੰ।
ਪ੍ਰਧਾਨ ਜੀ, ਅੱਜ ਜੋਗੇਵਾਲਾ ਪਿੰਡ ਵਿੱਚ ਗ੍ਰਾਮ ਪੰਚਾਇਤ ਨੇ ਆਮ ਪਾਰਟੀ ਨਾਲ ਜੁਆਇਨਿੰਗ ਕੀਤੀ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਬਹੁਤ ਖੁਸ਼ੀ ਦੀ ਗੱਲ ਹੈ ਜੀ। ਤੁਸੀਂ ਵੇਖ ਸਕਦੇ ਹੋ ਕਿ ਮਾਨਯੋਗ ਐਮਐਲਏ ਡਾਕਟਰ ਅਮਨਦੀਪ ਕੌਰ ਅਰੋੜਾ ਜੀ ਦੀ ਯੋਗ ਅਗਵਾਈ ਦੇ ਵਿੱਚ ਅੱਜ ਸਮੁੱਚੀ ਪੰਚਾਇਤ ਜੋ ਜੋਗੇਵਾਲਾ ਪਿੰਡ ਤੋਂ ਆ, ਉਹ ਆਪਣੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਕੇ ਪਰਿਵਾਰ ਵਿੱਚ ਬਹੁਤ ਵੱਡਾ ਵਾਧਾ ਹੋਇਆ। ਇੱਥੋਂ ਪਤਾ ਲੱਗਦਾ ਕਿ ਪੰਜਾਬ ਸਰਕਾਰ ਲੋਕਾਂ ਲਈ ਬਹੁਤ ਸੁਹਿਰਦ, ਬਹੁਤ ਚੰਗੀ ਸੋਚ ਨਾਲ ਕੰਮ ਕਰ ਰਹੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਜੋਗੇਵਾਲਾ ਜਾਂ ਆਉਣ ਵਾਲੇ ਇਲਾਕੇ ਦੇ ਵਿੱਚ ਕੰਮ ਹੈ, ਉਹ ਬਹੁਤ ਹੀ ਬਾਕਮਾਲ ਹੋਣਗੇ। ਸੋ ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਤੇ ਮੁਬਾਰਕਬਾਦ ਦਿੰਦਾ।